ਇੱਕ ਨੁਕਤਾ ਤੁਹਾਡੇ ਜ਼ਿੰਦਗੀ ਵਿੱਚ ਹੋਰ ਕੰਮ ਆਏਗਾ ਜ਼ਿੰਦਗੀ ਵਿੱਚ ਗੁਰਸਿੱਖਾਂ ਦੇ ਗੁਰਮੁਖਾਂ ਦੇ ਕੁਝ ਸਿਚੁਏਸ਼ਨਾਂ ਇਸ ਤਰ੍ਹਾਂ ਦੇ ਹਾਲਾਤ ਆਉਂਦੇ ਨੇ ਜਿੱਥੇ ਗੁਰਸਿੱਖ ਨੂੰ ਹਾਲਾਤ ਵੇਖ ਕੇ ਚੁੱਪ ਕਰਨਾ ਪੈਂਦਾ ਔਰ ਯਾਦ ਰੱਖਿਓ ਜੇ ਦਾ ਗੁਰੂ ਉੱਤੇ ਭਰੋਸਾ ਤੇ ਵਿਸ਼ਵਾਸ ਹੋਵੇ ਜੇ ਤੁਸੀਂ ਗੁਰੂ ਤੇ ਵਿਸ਼ਵਾਸ ਰੱਖ ਕੇ ਚੁੱਪ ਕਰ ਜਾਓ ਤੁਹਾਡੀ ਜਗ੍ਹਾ ਉੱਤੇ ਗੁਰੂ ਜਵਾਬ ਦਿੰਦਾ ਹੈ ਜੇ ਕੋਈ ਸਿੱਖ ਕੋਈ ਰੱਬ ਤੇ ਆਸਤਾ ਰੱਖਣ ਵਾਲਾ ਰੱਬ ਤੇ ਭਰੋਸਾ ਰੱਖ ਕੇ ਚੁੱਪ ਕਰਦਾ ਏ ਉਹਦੀ ਜਗ੍ਹਾ ਉੱਤੇ ਸਾਧ ਸੰਗਤ ਫਿਰ ਰੱਬ ਜਵਾਬ ਦਿੰਦਾ ਏ ਇਹ ਰੱਬ ਦੇ ਘਰ ਦਾ ਗੁਰੂ ਦੇ ਘਰ ਦਾ ਦਸਤੂਰ ਹੈ ਕਿਉਂ ਭਗਤਾਂ ਦੀ ਸਦਾ ਤੋਂ ਰੱਖਦਾ ਹਰ ਜਿਉ ਤੁਰ ਤੋਂ ਰੱਖਦਾ ਆਇਆ ਪ੍ਰਹਿਲਾਦ ਜਨ ਤਦ ਰਾਖ ਲੈ ਹਰ ਜਿਉ ਹਰਨਾਖਸ਼ ਮਾਰ ਬਚਾਇਆ ਇਹ ਯੁਗਾਂ ਜੁਗੰਤਰਾਂ ਤੋਂ ਚੱਲਿਆ ਹੋਇਆ ਹੈ ਹਰ ਯੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ ਇਹ ਰੋਜ਼ ਪੜਿਆ ਜਾਂਦਾ ਹੈ ਸਵੇਰੇ ਵੀ ਪੜਿਆ ਜਾਏਗਾ ਸ਼ਾਮੀ ਵੀ ਪੜਿਆ ਜਾਂਦਾ ਹੈ ਅਸ ਅਨਿਵਾਰ ਸਮਾਪਤ ਹੋਣੀ ਹੈ ਤਮੀ ਇਹ ਪੜਿਆ ਜਾਣਾ ਹੈ ਸ਼ਾਮੀ ਰਹਿਰਾਸ ਦਾ ਪਾਠ ਸ਼ੁਰੂ ਹੁੰਦਾ ਹੈ ਤਮੀ ਗੁਰਮੁਖ ਪੜਦੇ ਨੇ ਹਰ ਜੁਗ ਜੁਗ ਭਗਤੋ ਪਾਇਆ ਪਹਿਜ ਰੱਖਦਾ ਆਇਆ RAM ਰਾਜੇ ਹਰਨਾਕਸ਼ ਦੋਸਟਰ ਮਹਾਰਿਆ ਪ੍ਰਹਿਲਾਦ ਤਰਾਇਆ ਉਹਦਾ ਕਾਰਨ ਕੀ ਹੈ ਜਿੱਦਣ ਭਗਤ ਜਾਂ ਗੁਰੂ ਦਾ ਸਿੱਖ ਗੁਰੂ ਰੱਬ ਤੇ ਆਸਰਾ ਰੱਖ ਕੇ ਚੁੱਪ ਕਰਦੇ ਹੈ ਉਹ ਹਾਲਾਤ ਵੇਖੇ ਹੁਣ ਮੇਰੇ ਵਸ ਦੀ ਗੱਲ ਨਹੀਂ ਐ ਉਹਦੀ ਜਗ੍ਹਾ ਉੱਤੇ ਗੁਰੂ ਜਵਾਬ ਦਿੰਦਾ ਉਹਨੂੰ ਵਕਤ ਤਾਂ ਲੱਗ ਸਕਦਾ ਪਰ ਜਵਾਬ ਫਿਰ ਗੁਰੂ ਦਿੰਦਾ ਜਿੱਦਣ ਗੁਰੂ ਜਵਾਬ ਦਿੰਦਾ ਉਸ ਦਿਨ ਦੁਨੀਆਂ ਦੇ ਲੋਕਾਂ ਕੋਲ ਹੋਰ ਕੋਈ ਰਸਤਾ ਨਹੀਂ ਹੁੰਦਾ ਮੈਂ ਇੱਕ ਕਥਾ ਕਈ ਵਾਰ ਸਾਂਝੀ ਕਰਨਾ ਹੁੰਦਾ ਹੈ ਮਹਾਂਪੁਰਸ਼ ਦਿਵਾਨ ਲੱਗ ਕੇ ਬਾਹਰ ਨਿਕਲੇ ਰਾੜਾ ਸਾਹ ਵਾਲੇ ਤਾਂ ਹੰਕਾਰੀ ਬੰਦਾ ਇੱਕ ਉਹਨਾਂ ਕਹੇ ਮੇਰਾ ਨਾਂ ਨਹੀਂ ਬੋਲਿਆ ਮੇਰਾ ਮਾਨ ਇੱਜ਼ਤ ਨਹੀਂ ਕੀਤਾ ਮਹਾਂਪੁਰਸ਼ ਤਾਂ ਕਿਸੇ ਦਾ ਨਾਮ ਲੈਂਦੇ ਨਹੀਂ ਸੀ ਉਹਨੇ ਤਾਂ ਜਦੋਂ ਕਥਾ ਸਮਾਪਤ ਕਰਨੀ ਹਰਦਿਕ ਤੌਰ ਤੇ ਭਾਈ ਸਾਰੀਆਂ ਸੰਗਤਾਂ ਦਾ ਧੰਨਵਾਦ ਸੰਗਤ ਗੁਰੂ ਰੂਪ ਹੈ ਕੋਟਾਂ ਨੂੰ ਕੋਟ ਸ਼ੁਕਰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਬਸ ਤਉ ਹੰਕਾਰੀ ਬੰਦਾ ਬਾਹਰ ਮਿਲ ਗਿਆ ਜਦੋਂ ਮਹਾਰਾਜ ਦਦਵਹਨ ਸਮਾਪਤ ਹੋਇਆ ਤਾਂ ਬਾਬਾ ਜੀ ਬਾਹਰ ਗਏ ਬਾਬਾ ਈਸ਼ ਸਿੰਘ ਜੀ ਨੂੰ ਬਾਹਰ ਮਿਲਿਆ 8-10 ਬੰਦੇ ਨਾਲ ਤਉ ਮੋਰਿਉ ਹੰਕਾਰ ਵਿੱਚ ਬੋਲਿਆ ਕਹਿੰਦਾ ਜੀ ਤੁਸੀਂ ਕੀ ਸੁਣਾਈ ਗਏ ਡੇਢ ਘੰਟਾ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਮੁਕਤ ਹੋਈ ਦੇ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਦੁੱਖ हट ਜਾਂਦੇ ਨੇ ਵਾਹਿਗੁਰੂ ਵਾਹਿਗੁਰੂ ਜਪਣ ਨਾਲ ਜਨਮ ਮਰਨ ਤੋਂ ਬਚ ਜਾਈਦਾ ਹੈ ਵਾਹਿਗੁਰੂ ਵਾਹਿਗੁਰੂ ਜਪਣ ਵਾਲੇ ਨਰਕ ਚ ਨਹੀਂ ਪੈਂਦੇ ਕਹਿੰਦਾ ਲੋ ਮੈਂ ਕਹਿ ਦਿੰਨਾ ਵਾਹਿਗੁਰੂ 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 ਕਹਿੰਦਾ ਮੈਂ ਨਰਕ ਚੋਂ ਬਾਹਰ ਨਿਕਲ ਗਿਆ ਮੈਂ ਕਹਿ ਦੇਣਾ ਵਾਹਿਗੁਰੂ ਵਾਹਿਗੁਰੂ ਮੈਂ ਨਰਕ ਤੋਂ ਬਚ ਗਿਆ ਕਹਿੰਦਾ ਮੈਂ ਮੁਕਤ ਹੋ ਗਿਆ ਮੈਂ ਕਹਿ ਦੇਣਾ ਵਾਹਿਗੁਰੂ ਬਾਬਾ ਜੀ ਮੇਰੇ ਚੁੱਪ ਕਰਦੇ ਜਿਹੜਾ ਉਹਨੇ ਗਲ ਵਿੱਚ ਹਜ਼ੂਰੀਆ ਪਾਇਆ ਹੋਇਆ ਸੀ ਨਾ ਕਪੜਾ ਉਹਦੇ ਨਾਲ ਏਦਾਂ ਮੂੰਹ ਢੱਕ ਕੇ ਅੱਗੇ ਲੰਘ ਗਏ ਗੱਡੀ 'ਚ ਬਹਿ ਗਏ ਸੇਵਾਦਾਰ ਜਿਹੜੇ ਨਾਲ ਸੇਵਾ ਕਰਦੇ ਸੀ ਬਾਬਾ ਮਹਿੰਦਰ ਸਿੰਘ ਜੀ ਬਾਅਦ ਵਿੱਚ ਉਹ ਸੰਤ ਬਣੇ ਉਹ ਜਗ੍ਹਾ ਉੱਤੇ ਉਹ ਕਹਿੰਦੇ ਬਾਬਾ ਜੀ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ ਉਹਨੂੰ ਕਹਿੰਦੇ ਕੋਈ ਦਲੀਲ ਦਿੰਦੇ ਤੁਸੀਂ ਕਥਾ ਵਿੱਚ ਇੰਨੀਆਂ ਦਲੀਲਾਂ ਦਿੰਦੇ ਹੋ ਉਹਨੂੰ ਕੋਈ ਦਲੀਲ ਦੇ ਕੇ ਸਮਝਾ ਦਿੰਦੇ ਅੱਗੋਂ ਫਿਰ ਉਹ ਬਾਬਾ ਜੀ ਪਿਆਰ 'ਚ ਬੋਲੇ ਕਹਿੰਦੇ ਭਾਈ ਕੱਲੇ ਕੱਲੇ ਨੂੰ ਸਮਝਾਉਣ ਦਾ ਹੁਕਮ ਨਹੀਂ ਹੈ ਸੰਨ ਕਹਿੰਦੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੱਬਿਆ ਵਿੱਚ ਹੀ ਕਹਿਣ ਦਾ ਹੁਕਮ ਹੈ ਕੱਲੇ ਕੱਲੇ ਨੂੰ ਇਹ ਦਲੀਲਾਂ ਦੇਣ ਦਾ ਸਾਨੂੰ ਹੁਕਮ ਨਹੀਂ ਹੈ ਕਹਿੰਦੇ ਭਾਈ ਜਿਹਦਾ ਨਾਮ ਹੈ ਨਾ ਉਹ ਆਪੇ ਜਵਾਬ ਦੇਊਗਾ ਅਸੀਂ ਕਿਉਂ ਜਵਾਬ ਦੇਣਾ ਹੈ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕੀ ਹੁੰਦਾ ਹੈ ਕਹਿੰਦੇ ਅਸੀਂ ਕਿਉਂ ਜਵਾਬ ਦੇਣਾ ਹੈ ਜਿਹਦਾ ਨਾਮ ਹੈ ਭਾਈ ਆਪੇ ਜਵਾਬ ਦਊਗਾ ਮਹਾਂਪੁਰ ਚੁੱਪ ਕਰ ਗਏ ਹੁਣ ਇਹ ਗੱਲ ਨੂੰ 2 ਸਾਲ 3 ਸਾਲ ਚ ਹਰ ਸਾਲ ਲੰਘੇ ਉਹ ਬੰਦਾ ਬੜਾ ਵੱਡਾ ਅਫਸਰ ਸੀ ਰਿਟਾਇਰ ਹੋਣ ਵਾਲਾ ਸੀ ਅੰਦਰੋਂ ਲੋਭੀ ਸੀ ਤੇ ਸਾਥ ਸੰਗ ਉਹਦੇ ਮਨ ਚ ਲੋਭ ਆ ਗਿਆ ਫਿਰ ਰਿਟਾਇਰ ਤਾਂ ਹੋਏ ਜਾਣੇ ਰਿਟਾਇਰ ਹੋਣ ਤੋਂ ਪਹਿਲਾਂ ਪਹਿਲਾਂ ਪੈਸੇ ਬਣਾ ਲਓ ਜਿੰਨੇ ਮੰਨਦੇ ਨੇ ਉਹਨੇ ਕਿਸੇ ਮੋਟੀ ਸੰਮੀ ਤੋਂ ਮੋਟੀ ਰਿਸ਼ਵਤ ਮੰਗ ਲਈ ਉਹਨੂੰ ਸਾਥ ਸੰਗਤ ਵਿਜੀਲੈਂਸ ਨੇ ਆਪੇ ਪਕੜਿਆ ਉਹ ਨਹੀਂ ਰੰਗੇ ਹੱਥੀਂ ਨੋਟ ਦੇ ਕੇ ਪਕੜਿਆ ਉਦੋਂ ਸ਼ੁਰੂ ਹੋਇਆ ਸੀ ਕੰਮ ਵੇ ਨੋਟ ਦੇ ਕੇ ਰੰਗ ਲਾ ਕੇ ਨੋਟਾਂ ਨੂੰ ਪਕੜਾਉਂਦੇ ਸੀ ਜਦੋਂ ਉਹ ਤੋਂ ਰਿਸ਼ਵਤ ਪਗੜੀ ਗਈ ਅਖਾਰਾਂ 'ਚ ਆ ਗਿਆ ਰੌਲਾ ਪੈ ਗਿਆ ਉਹਦਾ ਸਸਪੈਂਡ ਕਰ ਦਿੱਤਾ ਉਹ ਘਰ ਬਹਿ ਗਿਆ ਉਹਨੂੰ ਬੜੀ ਟੈਨਸ਼ਨ ਪਈ ਵੇ ਮੇਰੀ ਤਾਂ ਰਿਟਾਇਰਮੈਂਟ ਵੀ ਖਰਾਬ ਹੋ ਗਈ ਮੇਰੀ ਤਨਖਾਹ ਤਾਂ ਵੀ ਫਰਕ ਪੈਣਾ ਹੈ ਮੇਰੀ ਪੈਨਸ਼ਨ ਤਾਂ ਵੀ ਫਰਕ ਪੈਣਾ ਹੈ ਮੇਰੀ ਆ ਕੁਝ ਹੋ ਗਿਆ ਉਹ ਜਦੋਂ ਸਸਪੈਂਡ ਹੋ ਕੇ ਘਰ ਬਹਿ ਗਿਆ ਉੱਤੇ ਕੇਸ ਚੱਲ ਪਿਆ ਇੰਨੀ ਕੁ ਟੈਨਸ਼ਨ ਵਧੀ ਉਹਦੀ ਟੈਨਸ਼ਨ ਨਾਲ ਕਹਿੰਦੇ ਉਹਦੀ ਦਿਮਾਗ ਦੀ ਨਸ ਫਟ ਗਈ ਤਾਂ ਉਹਨੂੰ ਪੈਰਾਲਾਈਜ਼ ਹੋ ਗਿਆ ਜ਼ਬਾਨ ਤੋਂ ਕਮਜ ਚਲਾ ਗਿਆ ਉਹ ਬੰਦਾ ਨਾ ਉਹਦਾ ਅੰਗ ਪੈਰ ਹਿੱਲੇ ਨਾ ਜ਼ਬਾਨ ਹਿੱਲੇ ਹਸਪੀਟਲ ਲੈ ਗਿਆ ਉੱਥੇ 20 25 ਦਿਨ ਰੱਖਿਆ ਉਹਨੇ ਘਰ ਭੇਜ ਤਾ ਕਹਿੰਦੇ ਭਾਈ ਠੀਕ ਹੋ ਜਾਏ ਤਾਂ ਕੱਲ ਹੋ ਜਾਏ ਨਾ ਹੋਵੇ ਤਾਂ ਕਹਿੰਦੇ ਕੁੰਮ ਵਿੱਚ ਗਏ ਨੌ-ਨੌ ਸਾਲ ਨਹੀਂ ਉੱਠਦਾ ਘਰ ਵਾਲੇ ਕਰ ਲੈ ਘਰ ਚ ਨਰਕ ਪੈ ਗਿਆ ਸਾਰਾ ਕੁਝ ਉਹਦੀ ਗੰਦਗੀ ਧੋਣੀ ਉਹ ਆਪ ਤਾਂ ਸੀ ਜਿਹੜੀ ਹਾਲਤ ਵਿੱਚ ਕੁਮਾਵੇਂ ਜਿਹੜੇ ਉੱਪਰ ਵਾਲੇ ਘਰ ਦੇ ਉਹ ਨਰਕ ਚ ਪੈ ਗਿਆ ਵਿਚਾਰੇ ਤਨ ਦੋ ਕੁ ਮਹੀਨੇ ਜਦੋਂ ਮਹੀਨਾ ਦੋ ਮਹੀਨੇ ਲੰਘੇ ਇੱਕ ਕੋਈ ਸੱਜਣ ਉਹਦੀ ਖਬਰ ਲੈਣ ਆਇਆ ਉਹ ਦਿਨ ਹਾਲ ਸੀ ਜਦੋਂ ਖਬਰ ਲੈਣ ਆਇਆ ਉਹਨੂੰ ਉਹਦੇ ਕੋਲ ਪਰਿਵਾਰ ਵਿੱਚ ਬੈਠਿਆਂ-ਬੈਠਿਆਂ ਯਾਦ ਆਇਆ ਉਹਨੇ ਫਿਰ ਕਿਹਾ ਕਹਿੰਦੇ ਭਾਈ ਮੇਰਾ ਮਨ ਕਹਿੰਦਾ ਇਹ ਕਿਸੇ ਸੰਤ ਦਾ ਸਰਫਿਆ ਹੋਇਆ ਹੁਣ ਤੁਸੀਂ ਕਹੋਗੇ ਸੰਤ ਵੀ ਸਰਾਪ ਦੇ ਦਿੰਦਾ ਹੈ ਜਿਹੜਾ ਸੰਤ ਹੈ ਸਾਧ ਸੰਗਤ ਉਹ ਜ਼ੁਬਾਨ ਤੋਂ ਨਹੀਂ ਫਿਰ ਮੋਰਿਆਂ ਬੋਲਦਾ ਉਹਦੀ ਜਗ੍ਹਾ ਉੱਤੇ ਰੱਬ ਜਵਾਬ ਦਿੰਦਾ ਹੈ ਉਹ ਆਪ ਨਹੀਂ ਬੋਲਦਾ ਜਦੋਂ ਚੁੱਪ ਕਰਦੇ ਉਹਦੀ ਜਗ੍ਹਾ ਉੱਤੇ ਫਿਰ ਰੱਬ ਜਵਾਬ ਦਿੰਦਾ ਹੈ ਇਹਦਾ ਮਤਲਬ ਸੰਤ ਵੀ ਸਰਾਫ ਦਿੰਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਹਜ਼ੂਰ ਕਹਿੰਦੇ ਜੋ ਜੋ ਸੰਤ ਸਰਾਪਿਆ ਸੇ ਫਰੇ ਪਵੰਦੇ ਪੇਡ ਮੁੱਢਾ ਹੂੰ ਕਟਿਆ ਤਿਸ ਢਾਲ ਸੁਕੰਦੇ ਕਹਿੰਦੇ ਦਰਖਤ ਜੜ ਤੋਂ ਕਟਿਆ ਜਾਏ ਟਾਣੀਆਂ ਸੁੱਕ ਜਾਂਦੀਆਂ ਨੇ ਐਦਾਂ ਜਿਹੜਾ ਸੰਤ ਦਾ ਸਰਾਫਿਆ ਜਾਵੇ ਉਹਦਾ ਕੁਝ ਨਹੀਂ ਬਚਦਾ ਸਭ ਕੁਝ ਸੁੱਕ ਜਾਂਦਾ ਕਹਿੰਦੇ ਉਹ ਬੰਦੇ ਨੇ ਉਹਨਾਂ ਨੂੰ ਕਿਹਾ ਘਰ ਵਾਲਿਆਂ ਨੂੰ ਭਾਈ ਮੈਨੂੰ ਲੱਗਦਾ ਸੰਤ ਦਾ ਸਰਾਫਿਆ ਹੋਇਆ ਕਹਿੰਦੇ ਜੇ ਮੇਰੀ ਗੱਲ ਮੰਨੋ ਮੈਂ ਉਦੋਂ ਕੋਲ ਸੀ ਕਹਿੰਦੇ ਆਹ ਗੱਲ ਹੋਈ ਐ ਕਹਿੰਦੇ ਇਹਨੂੰ ਉੱਥੇ ਲੈ ਜਾਓ ਹੁਣ ਵੇਖਿਓ ਸੰਤ ਕੌਣ ਐ ਸੰਤ ਕਿਹਨੂੰ ਕਹਿੰਦੇ ਨੇ ਜਦੋਂ ਰਾਣਾ ਸਾਹਿਬ ਲੈ ਕੇ ਗਏ ਤਾਂ ਵਾਹਪੁਰ ਥੱਪੇ ਬੈਠੇ ਸੀ ਸੰਗਤ ਕੋਲ ਬੈਠੀ ਉਹਨੇ ਟਰਾਲੀ ਚੋਂ ਮੰਜਾ ਲਾਇਆ ਮੰਜੇ ਤੇ ਪਿਆ ਹੋਇਆ ਕਿਉਂ ਕਿਹੜਾ ਹਿਲਦਾ ਜੁਲਦਾ ਐ ਪੈਰਾਲਾਈਜ਼ ਦਰੰਗ ਹੋਇਆ ਹੋਇਆ ਜ਼ੁਬਾਨ ਖਿੱਚੀ ਐ ਹੱਥ ਪੈਰ ਨਹੀਂ ਹਲ ਮੰਜਾ ਲਾ ਕੇ ਲੈ ਕੇ ਗਏ ਸੰਗਤ ਵੇਖੇ ਕੋਈ ਬਿਮਾਰ ਬੰਦਾ ਲਿਆਂਦਾ ਉਹ ਘਰ ਵਾਲੇ ਹੱਥ ਜੋੜ ਕੇ ਕਹਿੰਦੇ ਵਾਹਪੁਰ ਛੋ ਇਬ ਮੁਹਾਰੇ ਦਾ ਭਲਾ ਕਰ ਦਿਓ ਕਹਿੰਦੇ ਉਹ ਬੰਦਾ ਜੀ ਜਿਨੇ ਤੁਹਾਨੂੰ ਸਵਾਲ ਕੀਤਾ ਸੀ ਵਾਹਿਗੁਰੂ ਵਾਹਿਗੁਰੂ ਕਹਿਣ ਨਾਲ ਕੀ ਹੁੰਦਾ ਵਾਹਿਗੁਰੂ ਵਾਹਿਗੁਰੂ ਮੈਂ ਕਹਿ ਦਿੰਦਾ ਕਹਿੰਦੇ ਜੀ ਫਲਾਨੇ ਪਿੰਡ ਦਾ ਤਾ ਮਹਾਂਪੁਰਸ਼ ਕਹਿੰਦੇ ਭਾਈ ਸਾਨੂੰ ਕੀ ਪਤਾ ਕੌਣ ਹੈ ਸਾਨੂੰ ਤਾਂ ਰੋਜ਼ ਲੋਕ ਸਵਾਲ ਕਰਦੇ ਇਹਨੂੰ ਕਹਿੰਦੇ ਸੰਤ ਜਿਹਦਾ ਕਿਸੇ ਨਾਲ ਵੈਰ ਨਹੀਂ ਉਹ ਯਾਦ ਨਹੀਂ ਰੱਖਦਾ ਕਿ ਮੇਰੇ ਨਾਲ ਉਹਦਾ ਵੈਰ ਹੈ ਉਹਦੀ ਜਗ੍ਹਾ ਉੱਤੇ ਰੱਬ ਕੰਮ ਕਰਨਾ ਸ਼ੁਰੂ ਕਰਦਾ ਸਾਥ ਸੰਗਤ ਇਹ ਸਾਧੂ ਦੀ ਨਿਸ਼ਾਨੀ ਹੈ ਉਹ ਕਿਸੇ ਦਾ ਵਹਿਰ ਚਿੱਤੇ ਨਹੀਂ ਰੱਖਦਾ ਮੇਰੇ ਨਾਲ ਕੋਈ ਵਹਿਰ ਹੈ ਕਿਉਂਕਿ ਉਹਦਾ ਕਿਸੇ ਨਾਲ ਵਹਿਰ ਨਹੀਂ ਰਹਿੰਦਾ ਉਹਦੀ ਸੁਰਤ ਰੱਬ ਵਿੱਚ ਰਹਿਣ ਲੱਗ ਪੈਂਦੀ ਹੈ ਜੋ ਨਰ ਦੁੱਖ ਵਿੱਚ ਦੁੱਖ ਨਹੀਂ ਮੰਨੇ ਸੁਖ ਸੁਨੇ ਅਰ ਭੈ ਨਹੀਂ ਜਾ ਕੇ ਕੰਚਨ ਮੱਟੀ ਮੰਨੇ ਨੈ ਨਿੰਦਿਆ ਨਾ ਉਸਤ ਤ ਜਾ ਕੇ ਲੋਭ ਮੋਹ ਬਿਮਨ ਹਰਕ ਸੋਗ ਤੇ ਰਹ ਨਿਹਾਰੋ ਤਿੰਨ ਜਗ ਤਤ ਪਿਸ਼ਾ ਨਾ ਕਹੇ ਭਾਈ ਸਾਨੂੰ ਕੀ ਪਤਾ ਸਾਨੂੰ ਤਾਂ ਲੋਕੀ ਰੋਜ ਸਵਾਲ ਕਰਦੇ ਕਹਿੰਦੇ ਮਾਰਾ ਭਲਾ ਕਰਦੇ ਹੋ ਕਹਿੰਦੇ ਅਸੀਂ ਕੌਣ ਹੁੰਨੇ ਭਲਾ ਕਰਨ ਵਾਲੇ ਭਾਈ ਜਿਹਦਾ ਭਲਾ ਕਰਨਾ ਵਾਹਿਗੁਰੂ ਨੇ ਕਰਨਾ ਜਿਹਦਾ ਭਲਾ ਕਰਨਾ ਕਹਿੰਦੇ ਵਾਹਿਗੁਰੂ ਨੇ ਕਰਨਾ ਤਮਾ ਪਰਸ਼ਾਂ ਫਿਰ ਵੀ ਦਇਆ ਕੀਤੀ ਇੱਕ ਸਿਮਰਨਾ ਮਾਲਾ ਚੁੱਕੀ ਉਹ ਮਾਲਾ ਉਹਦੇ ਘਰਦਿਆਂ ਨੂੰ ਲੈ ਕੇ ਕਹਿੰਦੇ ਭਾਈ ਇਹਦੇ ਕੋਲ ਵਾਹਿਗੁਰੂ ਵਾਹਿਗੁਰੂ ਕਰੋ ਜੇ ਉਮਰ ਚ ਵੱਧਦਾ ਹੋਇਆ ਆਪੇ ਵਾਹਿਗੁਰੂ ਠੀਕ ਕਰਦਾ ਇੱਕ ਵਾਰ ਆਖੋ ਵਾਹਿਗੁਰੂ ਵਾਹਿਗੁਰੂ ਉਹ ਘਰ ਵਾਲੇ ਮੰਝਾ ਚੁੱਕ ਕੇ ਲਿਆ ਸਿਮਰਨਾ ਲਿਆਂਦਾ ਕੋਲ ਬੈ ਕੇ ਉਹਦੇ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਏ ਸ਼ਾਮੀ 6 ਵਜੇ ਸ਼ੁਰੂ ਕੀਤਾ ਰਤੀ ਢਾਈ ਵਜੇ ਤੇ ਸਾਧ ਸੰਗਤ ਜਿਹਨੂੰ ਡਾਕਟਰ ਕਹਿੰਦੇ ਸੀ ਪਤਾ ਨਹੀਂ ਕਦੋਂ ਕੁੰਮਾ ਚੋਂ ਬਾਹਰ ਆਵੇ ਅੰਮ੍ਰਿਤ ਵੇਲੇ ਢਾਈ ਵਜੇ ਕੁੰਮਾ ਚੋਂ ਬਾਹਰ ਆ ਗਿਆ ਬੁੱਲਣ ਲੱਗ ਪਿਆ ਤੇ ਬੋਲਿਆ ਪਤਾ ਕੀ ਵਾਹਿਗੁਰੂ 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 ਕਿਉਂ ਘਰ ਵਾਲੇ ਕੋਲ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਕੰਨਾਂ ਚ ਆਵਾਜ਼ ਪੈ ਰਹੀ ਸੀ ਉਸ ਵੈਗੁਰ ਨੇ ਫਿਰ ਦੁੱਖ ਖੰਡਿਆ ਕਿਉਂਕਿ ਨਾਮ ਸਾ ਸੰਗਤ ਜਿੱਥੇ ਕਿਸੇ ਚੀਜ਼ ਦੀ ਪਹੁੰਚ ਨਾ ਹੋਵੇ ਉੱਥੇ ਨਾਮ دارو ਬਣਦਾ ਹੈ ਇਹ ਲਿਖ ਕੇ ਪਾਤਸ਼ਾਹ ਨੇ ਦਿੱਤਾ ਅਨਕੋ ਪਾਵੀ ਰੋਗ ਨ ਜਾਏ ਪੜੋ ਅਨਕੋ ਪਾਵੀ ਰੋਗ ਨ ਰੋਗ ਮਿਟੇ ਹਰ ਵਖਦ ਪਾਤਸ਼ਾਹ ਕਹਿੰਦੇ ਭਾਈ ਜਿੱਥੇ ਕੋਈ ਦਵਾਈ ਨਾ ਕੰਮ ਕਰੇ ਉੱਥੇ ਵੈਗੁਰ ਦਾ ਨਾਮ ਕੰਮ ਕਰਦਾ ਹੈ ਸਰਵ ਰੋਗ ਕਾ ਔਖਦ ਨਾਮ ਪੜੋ ਕਲਿਆਣ ਰੂਪ ਮੰਗਲ ਗੁਣ ਪਹੀ ਨਾਮ ਸਾਰੇ ਰੋਗਾਂ ਦਾ ਧਾਰੂ ਹੈ ਇਹਨੂੰ ਪਾਤਸ਼ਾਹ ਨੇ ਬਚਨ ਕਹੇ ਨਾਮ ਸਾਰੇ ਰੋਗਾਂ ਦਾ ਧਾਰੂ ਹੈ ਤੂੰ ਨਾਮ ਜਪ ਕੇ ਵੇਖ ਜਪ ਮੰਨ ਸਤ ਨਾਮ ਸਦਾ ਸਤ ਨਾਮ ਹਲਤ ਪਲਤ ਮੁਖੁਜਲ ਹੋਈ ਹੈ ਨਿਤ ਧਿਆਈ ਹੈ ਹਰ ਪੁਰਖ ਨਿਰੰਜਨ ਜਦੋਂ ਮਹਾਂ ਪੁਰਸ਼ਣ ਨੇ ਉਹ ਦਿੱਤਾ ਸਿਮਰਉ ਨੀ ਜਪਿਆ 2:30 ਵਜੇ ਘੁੰਮਾ ਜੋ ਬਾਹਰ ਆ ਗਏ ਸਵੇਰੇ ਘਰ ਵਾਲੇ ਗੱਡੀ ਚੁੱਕ ਕੇ ਚਲੇ ਗਏ ਕਹਿੰਦੇ ਬਾਬਾ ਜੀ ਉਹ ਬੋਲਣ ਲੱਗ ਪਏ ਕਹਿੰਦੇ ਭਾਈ ਬਸ ਉਹਦੇ ਕੋਲ ਵਾਹਿਗੁਰੂ ਵਾਹਿਗੁਰੂ ਜਪੋ ਜੇ ਉਮਰ ਚ ਵੱਧਦਾ ਹੋਇਆ ਨਾ ਕਹਿੰਦੇ ਤੁਰਨ ਫਿਰਨ ਵੀ ਲੱਗ ਜਾਓ ਤਾਂ ਸਾਧ ਸੰਗ ਸਾਧੂ ਕਹਿੰਦੇ ਉਹਨੂੰ ਜਿਹੜਾ ਭਲਾ ਕਰਦਾ ਫਿਰ ਦੂਜੇ ਦਾ ਉਹ ਵਾਹਿਗੁਰੂ ਵਾਹਿਗੁਰੂ ਜਪਦੇ ਰਹਿ ਫਿਰ ਉਹ ਤੁਰਨ ਫਿਰਨ ਵੀ ਲੱਗ ਪਿਆ ਵਾਹਿਗੁਰੂ ਕਹਿੰਦਾ ਰਿਹਾ ਰਹਿਤ ਉਹਦੇ ਵਿੱਚ ਥੋੜਾ ਜਿਹਾ ਨੁਕਸ ਪਰ ਉਹ ਵਾਹਿਗੁਰੂ ਵਾਹਿਗੁਰੂ ਜਪਦਾ ਰਿਹਾ ਉਹ ਆਪਣੇ ਸਰੀਰ ਦੀ ਕਿਰਿਆ ਸੰਭਾਲਦਾ ਰਿਹਾ ਗੁਰੂ ਦਾ ਜਿਹੜਾ ਨਾਮ ਹੈ ਸਾਧ ਸੰਗਤ ਉਹ ਵੱਡੇ ਤੋਂ ਵੱਡੇ ਦੁੱਖ ਨੂੰ ਖੰਡਦਾ ਹੈ ਕਹਿਣ ਤੋਂ ਭਾਵ ਜਿੱਥੇ ਸਾਧੂ ਚੁੱਪ ਕਰਦਾ ਹੈ ਸੰਤ ਦੀ ਚੁੱਪ ਜਿਹੜੀ ਹੈ ਉਹ ਵੀ ਬਹੁਤ ਖਤਰਨਾਕ ਹੈ ਜੇ ਫਿਰ ਸਾਧੂ ਭਗਤ ਗੁਰਸਿੱਖ ਗੁਰਮੁਖ ਗੁਰੂ ਜਵਾਬ ਨਾ ਦੇਵੇ ਉਹਦੀ ਜਗ੍ਹਾ ਉੱਤੇ ਫਿਰ ਰੱਬ ਜਵਾਬ